ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ ਜੀ। 24 ਕਿੱਲੇ ਜ਼ਮੀਨ ਹੈ ਜੀ, 3 ਮੋਟਰਾਂ, ਨਹਿਰ ਦਾ ਪਾਣੀ ਜ਼ਮੀਨ ਦੇ ਵਿੱਚ ਦੀ ਪੱਕਾ ਖਾਲ ਲੰਘਦਾ, ਸਾਰੀਆਂ ਫਸਲਾਂ ਹੁੰਦੀਆਂ ਨੇ, ਵਧੀਆ ਝੋਨਾ ਨਿਕਲਿਆ, ਵਧੀਆ ਠੇਕਾ, ਰੇਟ ਬਹੁਤ ਘੱਟ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਰੇਟ, ਨੰਬਰ, ਏਰੀਆ, ਲੋਕੇਸ਼ਨ ਸਾਰੀ ਚੀਜ਼ਾਂ ਸ਼ੇਅਰ ਕਰ ਦਿਆਂਗੇ ਜੀ ਤੁਹਾਡੇ ਨਾਲ। ਜੇਕਰ ਤੁਸੀਂ ਵੀ ਕੋਈ ਆਪਣੀ ਐਡ ਕਰਾਉਣਾ ਚਾਹੁੰਦੇ ਹੋ, ਕੋਈ ਜ਼ਮੀਨ, ਪਲਾਂਟ, ਕੋਠੀ, ਕੋਈ ਮਸ਼ੀਨਰੀ, ਕੋਈ ਖੇਤੀਬਾੜੀ ਰਿਲੇਟਡ ਸੰਦ ਹਨਾ ਜੀ ਸੇਲ ਕਰਨਾ ਚਾਹੁੰਦੇ ਹੋ ਘਰ ਬੈਠੇ, ਤਾਂ ਸਾਡਾ ਨੰਬਰ ਥੱਲੇ ਆ ਚੁੱਕਾ ਹੈ ਜੀ 9877988446। ਇਹ ਨੰਬਰ ਦੇ ਉੱਤੇ 5 ਤੋਂ 6 ਮਿੰਟਾਂ ਦੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਆਪਦੀ ਜੋ ਵੀ ਚੀਜ਼ ਸੇਲ ਕਰਨੀ ਉਹਦੀ ਵੀਡੀਓ ਪਲੱਸ ਫੋਟੋਆਂ, ਸਾਰੀ ਜਾਣਕਾਰੀ ਜੀ ਕੱਲੀ ਕੱਲੀ ਚੀਜ਼ ਦੱਸ ਕੇ ਸਾਨੂੰ ਐਡ ਭੇਜ ਦੇਣੀ ਹੈ ਜੀ। ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਲਾ ਦਿਆਂਗੇ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਤਿੰਨੇ ਜਗ੍ਹਾ ਤੇ ਅਸੀਂ ਚਲਾ ਦਿਆਂਗੇ ਜੀ। ਤੁਹਾਨੂੰ ਸਹੂਲਤ ਮਿਲ ਜੂਗੀ ਘਰ ਬੈਠੇ ਆਪਣੀ ਚੀਜ਼ ਸੇਲ ਕਰਨ ਦੇ ਵਿੱਚ। ਤੇ ਉਦੋਂ ਪਹਿਲਾਂ ਜੀ ਜੇਕਰ ਤੁਸੀਂ ਕੋਈ ਆਪਣੇ ਏਰੀਏ ਦੀ ਕੋਈ ਜ਼ਮੀਨ ਖਰੀਦਣਾ ਚਾਹੁੰਦੇ ਹੋ, ਆਪਣੇ ਪਿੰਡ ਦੀ, ਆਪਣੇ ਕੋਈ ਨਾਲ ਲੱਗਦੀ ਹਨਾ, ਤੇ ਕੋਈ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਦੱਸੋ ਵੀ ਤੁਹਾਨੂੰ ਕਿੱਡਾ ਕੁ ਟੱਕ ਚਾਹੀਦਾ, ਕਹੇ ਜੀ ਜ਼ਮੀਨ ਚਾਹੀਦੀ ਹੈ, ਕਿੰਨੇ ਕੁ ਪੈਸੇ ਲਾਉਣੇ ਆ। ਅਸੀਂ ਅਗਲੀ ਵੀਡੀਓ ਵਿੱਚ ਤੁਹਾਡੇ ਖੁਦ ਦੇ ਏਰੀਏ ਦੀ ਜ਼ਮੀਨ ਲੈ ਕੇ ਹਾਜ਼ਰ ਹੋ ਜਾਂਗੇ ਜੀ। ਤੇ ਤੁਸੀਂ ਚੈਨਲ ਨੂੰ ਬਹੁਤ ਸਾਰਾ ਪਿਆਰ ਕਰਦੇ ਹੋ ਜੀ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਠੀਕ ਹੈ ਜੀ, ਹੁਣ ਕਰਦੇ ਆਪਾਂ ਵੀਡੀਓ ਸਟਾਰਟ। 24 ਕਿੱਲੇ ਜ਼ਮੀਨ ਆਈ ਹੈ ਜੀ, ਇੱਕੋ ਹੀ ਟੱਕ ਮਿਲੂਗਾ, ਬਹੁਤ ਵਧੀਆ ਪੱਧਰੀ, ਸਾਫ ਸੁਥਰੀ, ਸੋਹਣੀ, ਸਾਰੀਆਂ ਫਸਲਾਂ ਵਾਲੀ ਜ਼ਮੀਨ ਹੈ ਜੀ। ਇੱਕ ਨੰਬਰ ਜ਼ਮੀਨ ਹੈ, ਇੱਕ ਨੰਬਰ ਪਾਣੀ ਮਿਲੂਗਾ, ਬਹੁਤ ਘੈਂਟ ਏਰੀਆ ਹੈ ਜੀ। ਮੋਟਰਾਂ ਦੀ ਗੱਲ ਕਰੀਏ, 3 ਮੋਟਰਾਂ, ਯਾਨੀ ਕਿ 8 ਕਿੱਲਿਆਂ ਦੇ ਉੱਤੇ ਮੋਟਰ ਦੇਖਣ ਨੂੰ ਮਿਲ ਜੂਗੀ। ਕੱਲਿਆਂ ਦੀਆਂ ਮੋਟਰਾਂ ਨੇ, ਕਿਸੇ ਨੂੰ ਕੋਈ ਬਾਰੀ ਨਹੀਂ ਦੇਣੀ ਮੋਟਰ ਦੀ, ਕਿਸੇ ਨਾਲ ਕੋਈ ਮੋਟਰ ਸਾਂਝੀ ਨਹੀਂ, ਕੋਈ ਖਿੱਟਪੇਟਾ ਨਹੀਂ ਕਿਸੇ ਨਾਲ ਹਨਾ ਜੀ। ਜਮਾਂ ਨਰੋਲ ਕੱਲਿਆਂ ਦੀਆਂ ਮੋਟਰਾਂ ਮਿਲ ਜਾਣਗੀਆਂ। ਠੀਕ ਹੈ ਜੀ। ਪਾਣੀ ਤਾਂ ਇੰਨਾ ਗਾ ਵੀ ਮੋਟਰਾਂ ਬੰਦ ਹੀ ਖੜੀਆਂ ਰਹਿੰਦੀਆਂ, ਕਿਉਂਕਿ ਨਹਿਰ ਦਾ ਜਿਹੜਾ ਪਾਣੀ ਆ ਬਾਈ ਜੀ ਪੱਕਾ ਖਾਲ ਜ਼ਮੀਨ ਦੇ ਵਿੱਚੋਂ ਦੀ ਲੰਘਦਾ, ਵੀ ਪਾਣੀ ਸਾਰੇ ਵਾਹਣ ਵਾਂਗੂ ਪਾਣੀ ਲੱਗਦਾ ਜੀ ਨਹਿਰ ਦਾ। ਠੀਕ ਹੈ ਜੀ। ਤੇ ਜੋ ਵੀ ਕੁਝ ਹੈਗਾ ਜੀ ਬਾਕੀ ਤੁਹਾਨੂੰ ਮੈਂ ਦੱਸਤਾ ਵੀ 3 ਮੋਟਰਾਂ ਵੀ ਇਹਨਾਂ ਕੋਲੇ ਨੇ ਆਪਦੀਆਂ, 24 ਕਿੱਲੇ ਜ਼ਮੀਨ ਹੈ। ਲਿੰਕ ਰੋਡ ਤੋਂ ਇਹ 1 ਕਿੱਲਾ ਪਿੱਛੇ ਹਟਵੀਂ ਜ਼ਮੀਨ ਆ, ਯਾਨੀ ਕਿ ਲਿੰਕ ਰੋਡ ਬਸ 1 ਕਿੱਲਾ ਦੂਰ ਲਿੰਕ ਰੋਡ ਹੈ ਜੀ। ਤੇ ਸਾਰਾ ਤੁਸੀਂ ਨਹਿਰੀ ਖਾਲ ਦੇਖਿਆ, ਲਿੰਕ ਰੋਡ ਦੇਖ ਰਹੇ ਹੋ ਜ਼ਮੀਨ ਹਨਾ, ਬਹੁਤ ਸੋਹਣੀ ਜ਼ਮੀਨ ਹੈ ਜੀ। ਤੇ ਠੇਕਾ ਠੂਕਾ ਵੀ ਪੂਰਾ ਵਧੀਆ ਜੀ ਜ਼ਮੀਨ ਦਾ, ਸਾਰੀ ਗੱਲਬਾਤ ਬਹੁਤ ਘੈਂਟ ਬਣੀ ਹੋਈ ਹੈ ਜੀ। ਤੇ ਹੋਰ ਦੀ ਹੋਰ ਮੈਂ ਤੁਹਾਨੂੰ ਦੱਸ ਦਿਆਂ ਜੀ ਵੀ ਇਹ ਲੋਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਲੋਕੇਸ਼ਨ ਹੈਗੀ ਜੀ ਇਹਨਾਂ ਦੀ ਲੰਬੀ ਬਾਦਲ, ਲੰਬੀ ਬਾਦਲ ਇਹਨਾਂ ਦੀ ਲੋਕੇਸ਼ਨ ਹੈ। ਏਰੀਆ ਇਹਨਾਂ ਦਾ, ਆਸੇ-ਪਾਸੇ ਦਾ ਮਾਹੌਲ ਵਧੀਆ, ਕਿਸੇ ਨਾਲ ਕੋਈ ਰੌਲਾ ਨਹੀਂ, ਕੋਈ ਜ਼ਮੀਨ ਦੇ ਵਿੱਚ ਜਿਹੜਾ ਰਸਤਾ ਉਹਦਾ ਕੋਈ ਰੌਲਾ ਨਹੀਂ, ਕੋਈ ਜ਼ਮੀਨ ਦਾ ਵੱਟ ਦਾ ਕਿਸੇ ਨਾਲ ਹਨਾ, ਕੋਈ ਸਾਂਝੀ ਵੱਟ ਦਾ ਕੋਈ ਐਸਾ ਉਹ ਕੋਈ ਰੌਲਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਰੌਲਾ ਤਾਂ ਜ਼ਮੀਨ ਦੇ ਵਿੱਚ ਹੈ ਹੀ ਨਹੀਂ। ਤੇ ਜ਼ਮੀਨ ਦਾ ਜਿਹੜਾ ਰੇਟ ਆ ਉਹ ਵੀ ਬਹੁਤ ਹੀ ਜਾਇਜ਼ ਜਿਹਾ ਰੇਟ ਮੰਗਿਆ ਗਿਆ। ਤੁਸੀਂ ਜਾਓਗੇ, ਟੱਕ ਉੱਤੋਂ ਦੀ ਗੇੜਾ ਮਾਰੋਗੇ, ਵੱਟ ਦੇਖੋਗੇ, ਮੋਟਰਾਂ ਦੇਖੋਗੇ ਚੱਲਦੀਆਂ, ਨਹਿਰ ਦਾ ਪੱਕਾ ਖਾਲ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗੂ ਵੀ ਰੇਟ ਜਿਹੜਾ ਮੰਗਿਆ ਗਿਆ ਬਿਲਕੁਲ ਜਾਇਜ਼ ਮੰਗਿਆ ਗਿਆ। ਰੇਟ ਮੈਂ ਤੁਹਾਨੂੰ ਦੱਸ ਦਿਆਂ ਬਈ 27 ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਰੇਟ ਮੰਗਿਆ ਗਿਆ। ਬਿਲਕੁਲ ਜਾਇਜ਼ ਜਿਹਾ ਰੇਟ ਹੈ ਜੀ, 27 ਲੱਖ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਬਾਕੀ ਰੇਟ ਆ ਜਿਹੜਾ ਮਾੜਾ ਮੋਟਾ ਉੱਪਰ ਨੀਚੇ ਮੌਕੇ ਦੇ ਉੱਪਰ ਹੋ ਜਾਂਦਾ ਜੀ। ਉਹ ਆਪਣੇ ਸੌਦੇ ਕਰਨ ਤੇ ਆਪਾਂ ਜਾਵਾਂਗੇ, ਦੇਖਾਂਗੇ ਹਨਾ, ਕੋਈ ਜਿਹੜੀ ਆਪਣੀ ਗੱਲਬਾਤ ਹੁੰਦੀ ਅਗਲੇ ਨਾਲ, ਉਹ ਮੌਕੇ ਤੇ ਰੇਟ ਮਾੜਾ ਮੋਟਾ ਦਾ ਫਰਕ ਪੈ ਜਾਂਦਾ ਜੀ, ਕੋਈ 150 ਹਨਾ, ਜੋ ਵੀ ਹੁੰਦਾ ਆਪਣਾ ਸੌਦਾ ਦਾ ਘਟ ਜਾਂਦਾ ਜੀ। ਠੀਕ ਹੈ, ਹੁਣ ਕਰਨ ਲੱਗਾ ਜੀ ਨੰਬਰ ਸ਼ੇਅਰ। ਜਾਣਕਾਰੀ ਪ੍ਰੋਪਰ ਆ ਗਈ। 24 ਕਿੱਲੇ ਜ਼ਮੀਨ, 3 ਮੋਟਰਾਂ, ਨਹਿਰ ਦਾ ਪੱਕਾ ਖਾਲ, ਲਿੰਕ ਰੋਡ ਤੋਂ ਕਿੱਲਾ ਪਿੱਛੇ ਹਟਵੀਂ, ਏਰੀਆ ਲੰਬੀ ਬਾਦਲ ਤੇ ਵਧੀਆ ਮਾਹੌਲ। ਨੰਬਰ ਸਕਰੀਨ ਤੇ ਚਲਾ ਦਿੱਤਾ ਗਿਆ ਜੀ, ਇਹ ਨੰਬਰ ਉੱਤੇ ਕਾਲ ਕਰ ਸਕਦੇ ਹੋ। ਇਹ ਨੰਬਰ ਹੈਗਾ ਜੀ ਮਾਲਕਾਂ ਦਾ, ਇਹ ਨੰਬਰ ਤੇ ਕਾਲ ਕਰਕੇ ਸੌਦਾ ਕਰ ਲਿਓ। ਫੋਟੋਆਂ, ਵੀਡੀਓ, ਜਾਣਕਾਰੀ, ਜਾ ਕੇ ਮਿਲਣਾ, ਸਾਰਾ ਕੁਝ ਤੁਹਾਨੂੰ ਇਹ ਨੰਬਰ ਉੱਤੇ ਮਿਲ ਜੂ। ਸਿੱਧਾ ਡਾਇਰੈਕਟ ਨੰਬਰ ਮਾਲਕਾਂ ਦਾ ਦੇ ਦਿੱਤਾ ਗਿਆ, ਕੋਈ ਵਿੱਚ ਵਿਚੋਲਾ ਨਹੀਂ, ਕੋਈ ਵਿੱਚ ਕਮਿਸ਼ਨ ਵਾਲਾ ਨਹੀਂ। ਡਾਇਰੈਕਟ ਤੁਹਾਨੂੰ ਜਾ ਕੇ ਮਿਲੋ, ਸੌਦਾ ਕਰੋ ਤੇ ਤੁਸੀਂ ਇਹ ਜ਼ਮੀਨ ਹੈ ਜਿਹੜੀ ਆਪਦੀ ਖਰੀਦ ਸਕਦੇ ਹੋ ਜੀ। ਠੀਕ ਹੈ ਜੀ, ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿੰਨੇ ਵੀ ਭੈਣ ਭਰਾ ਦੇਖਦੇ ਨੇ, ਤੁਸੀਂ ਜ਼ਮੀਨ ਖਰੀਦਣੀ ਹੈ ਜਾਂ ਨਹੀਂ ਖਰੀਦਣੀ, ਫਿਰ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟਾਂ ਵਿੱਚ ਦੱਸ ਦਿਆ ਕਰੋ, ਜੇਕਰ ਕੋਈ ਵੀ ਕਮੀ ਪੇਸ਼ੀ ਰਹਿੰਦੀ ਹੈ ਤਾਂ ਦੱਸ ਦਿਆ ਕਰੋ, ਤਾਂ ਕਿ ਅਸੀਂ ਉੱਤੇ ਸੁਧਾਰ ਕਰਕੇ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕੀਏ। ਤੇ ਇਦਾਂ ਦੀਆਂ ਵੀਡੀਓ ਲੈ ਕੇ ਆਪਾਂ ਫਿਰ ਵੀ ਮੁਲਾਕਾਤ ਹੁੰਦੀ ਰਹਿਣੀ ਹੈ ਜੀ। ਘੈਂਟ ਘੈਂਟ ਟੱਕ ਸਸਤੇ ਮਹਿੰਗੇ ਆਪਣੇ ਚੈਨਲ ਤੇ 10 ਲੱਖ ਤੋਂ ਵੀ ਲਾ ਕੇ ਜ਼ਮੀਨਾਂ ਦੇ ਰੇਟ ਪਏ ਨੇ ਤੇ ਵੱਧ ਤੋਂ ਵੱਧ ਹਨਾ ਕਰੋੜਾਂ ਦੇ ਵਿੱਚ ਵੀ ਪਏ ਨੇ। ਠੀਕ ਹੈ ਜੀ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੇ ਤੁਸੀਂ ਉੱਪਰੋਂ ਤੱਕ ਵੀਡੀਓ ਦੇਖੀ ਹੈ ਜੀ, ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਦ ਤੱਕ ਲਈ ਰੱਬ।